1984 के सिख विरोधी दंगों से जुड़े सरस्वती विहार मामले में राउस एवेन्यू कोर्ट ने एक बड़ा फैसला सुनाते हुए पूर्व कांग्रेस सांसद सज्जन कुमार को दोषी करार दिया है। इस मामले में दिल्ली सिख गुरुद्वारा प्रबंधक कमेटी के अध्यक्ष हरमीत सिंह कालरा ने अमृतसर के लॉरेंस रोड स्थित गुरु तेज बहादुर निवास में एक प्रेस कॉन्फ्रेंस की, जिसमें उन्होंने केंद्र सरकार और देश के गृह मंत्री को धन्यवाद देते हुए कहा कि बड़ी लंबी लड़ाई के बाद सज्जन कुमार को आज एक और मामले में दोषी ठहराया गया है। आगे दिल्ली एसजीपीसी के अध्यक्ष हरमीत सिंह कालरा ने क्या कहा, सुने इस रिपोर्ट में।
ਕਾਲਕਾ ਜੀ, ਹੁਣ ਤੱਕ ਕਿੰਨੇ ਕੇਸ ਹੋ ਚੁੱਕੇ, ਹੱਲ ਹੋ ਚੁੱਕੇ ਤੇ ਕਿੰਨੇ ਬਾਕੀ ਪੈਂਡਿੰਗ ਨੇ?
ਦੇਖੋ, ਕੇਸਾਂ ਦੀ ਨਾ ਹੱਲ ਦੀ ਗੱਲ ਪੂਰੀ ਕਰ ਸਕਦੇ ਹਾਂ ਕਿਉਂਕਿ ਤਿੰਨ ਚਾਰ ਦਰਿੰਦੇ ਹੋਰ ਇਹਨਾਂ ਦੇ ਨਾਲ ਜਿਹੜੇ ਸਾਥੀ ਸੀ, ਉਹ ਪਹਿਲੇ ਅਰੈਸਟ ਹੋ ਚੁੱਕੇ ਨੇ, ਇਸ ਸਲਾਖਾਂ ਦੇ ਪਿੱਛੇ ਨੇ। ਕਨਵਿਕਟ ਹੋਣ ਵਾਲਾ ਕੇਸ ਜਿਹੜਾ ਹੈ, ਉਹ ਪਹਿਲਾ ਕੇਸ ਇਹੋ ਜਿਹਾ ਹੋਇਆ ਕਿ ਜਿਹਨੂੰ ਬਿਲਕੁਲ ਗਵਾਹੀਆਂ ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ। ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮੱਛ ਫੜਿਆ ਜਾਂਦਾ, ਮਗਰਮੱਛ ਨੂੰ ਸਜ਼ਾਵਾਂ ਹੋ ਜਾਂਦੀਆਂ ਤੇ ਛੋਟੀ ਮੱਛਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ। ਸੋ ਜਿਹੜੇ ਕੇਸਿਸ ਨੇ, ਕਈ ਕੇਸਿਸ ਐਸੇ ਚੱਲ ਰਹੇ ਨੇ। ਇਹਦੇ ਵਿੱਚ ਕੇਸਿਸ ਸਾਡੇ ਕਾਨਪੁਰ ਦੇ ਵਿੱਚ ਵੀ ਚੱਲ ਰਹੇ ਨੇ, ਬੋਕਾਰੋ ਦੇ ਵਿੱਚ ਵੀ ਚੱਲ ਰਹੇ ਆ। ਔਰ ਅਗਰ ਅਸੀਂ ਉਸ ਨਰਸੰਹਾਰ ਦੀ ਗੱਲ ਕਰੀਏ ਉਸ ਸਮੇਂ ਦੇ, ਤੇ ਦੇਸ਼ ਦੇ ਵੱਖ-ਵੱਖ ਕੋਨੇ 'ਚ ਕਈ ਕੇਸਿਸ ਨੇ, ਮਗਰ ਦਿੱਲੀ ਦਾ ਇਹੋ ਜਿਹੇ ਜਿਹੜੇ ਕੇਸ ਨੇ, ਖਾਸ ਤੌਰ ਤੇ ਜਗਦੀਸ਼ ਟਾਈਟਲਰ ਔਰ ਸੱਜਣ ਕੁਮਾਰ ਦੇ ਖਿਲਾਫ ਚੱਲ ਰਹੇ ਸੀ। ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ।
ਸਮਝੋ ਕਿ ਹੋਰ ਵੀ ਕੱਲ੍ਹ ਨੂੰ ਅਪੀਲ ਜਿਹੜੀ ਹੁੰਦੀ ਹੈ ਤੇ ਇਹਨੂੰ ਇਹ ਲੱਗਿਆ?
ਨਹੀਂ, ਬਿਲਕੁਲ ਹੁੰਦੀ ਹੈ। ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਜ਼ਰ ਆਉਂਦਾ ਹੈ ਕੋਰਟ ਦਾ, ਤੇ ਫਿਰ ਉਸ ਵਕਤ ਉਸ ਤੋਂ ਬਾਅਦ ਕੇਸਿਸ ਹੋਰ ਵੀ ਸਾਹਮਣੇ ਆਉਂਦੇ ਨੇ। ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋਂ ਰੁਕੇ ਪਏ ਨੇ, ਉਹਨਾਂ ਦੇ ਵੀ ਹੌਸਲੇ ਬੁਲੰਦ ਹੁੰਦੇ ਨੇ ਕਿ ਹਾਂ, ਸਾਨੂੰ ਇਨਸਾਫ ਮਿਲ ਸਕਦਾ ਹੈ ਤੇ ਸਾਨੂੰ ਗਵਾਹੀਆਂ ਲਈ ਅੱਗੇ ਆਉਣਾ ਚਾਹੀਦਾ। ਸੋ ਇਹ ਸਮੇਂ ਦੀ ਗੱਲ ਹੈ ਅੱਗੇ ਆਉਣ ਵਾਲੇ ਸਮੇਂ 'ਚ। ਬਟ ਅੱਜ ਸੱਜਣ ਕੁਮਾਰ ਦੇ ਇਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ, ਉਹ ਦੁਨੀਆ ਦੇ ਵਿੱਚ ਹੈ ਕਿ ਸਿੱਖ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਣ ਲਈ ਇਹ ਲੜਾਈਆਂ ਲੜਦੀ ਰਹਿੰਦੀ ਹੈ ਔਰ ਲੜਦੀ ਰਹੇਗੀ।
ਸਰ, ਜਿਹੜਾ ਹਰਪ੍ਰੀਤ ਦਾ ਹੋਇਆ ਮਾਮਲਾ, ਗਿਆਨੀ ਹਰਪ੍ਰੀਤ ਸਿੰਘ।
ਮੈਂ ਪਰਸੋਂ ਕਹਿ ਤੇ ਦਿੱਤਾ ਸੀ, ਫਿਰ ਲੈ ਲਓ।
ਨਹੀਂ, ਪਰ ਅੱਜ ਹੁਣ ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਸੁਖਬੀਰ ਬਾਦਲ ਸਿੱਧਾ ਅਕਾਲ ਤਖਤ ਸਾਹਿਬ ਨੂੰ ਮੱਥਾ ਲਾ ਰਹੇ, ਇਸ ਤਰ੍ਹਾਂ ਦੇ ਉਹਨਾਂ ਦੇ ਵੀ ਬਿਆਨ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਸਿੰਘ ਸਾਹਿਬ ਵੀ ਦੱਸ ਸਕਦੇ ਨੇ, ਮਗਰ ਇਹ ਤੇ ਜੱਗ ਜ਼ਾਹਿਰ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਹਿਦਾਇਤ 2 ਦਸੰਬਰ ਨੂੰ ਦਿੱਤੀਆਂ ਗਈਆਂ ਸੀ।
ਉਹਨਾਂ ਦੀ ਜਗ੍ਹਾ ਕੋਈ ਵੀ ਹੋਰ ਬੰਦਾ ਹੁੰਦਾ, ਉਹਨੂੰ ਇਨ ਬਿਨ ਮੰਨਦਾ ਔਰ ਇਸ ਗੱਲ ਦੇ ਉੱਤੇ ਆਪਣੇ ਆਪ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੀ ਜਿਹੜੀ ਗੱਲ ਕਰਦੇ ਆ, ਉਸ ਗੱਲ ਦੇ ਉੱਤੇ ਪਹਿਰਾ ਵੀ ਦਿੰਦੇ। ਮਗਰ ਪਹਿਲੇ ਆਪਣੀ ਰੈਜ਼ਿਗਨੇਸ਼ਨ ਦੇ ਉੱਤੇ ਟਾਈਮ ਲਾਇਆ ਗਿਆ, ਉਹ ਭਰਤੀ ਦੀ ਰੂਪਰੇਖਾ ਨੂੰ ਚੇਂਜ ਕੀਤਾ ਜਾ ਰਿਹਾ ਹੈ। ਇਹ ਅਕਾਲੀ ਦਲ ਜਿਹੜਾ ਇੱਕ ਪਰਿਵਾਰ ਨੂੰ ਬਚਾਉਣ ਦੇ ਪਿੱਛੇ ਅੱਜ ਸਾਰੀਆਂ ਮਾਨ ਮਰਿਆਦਾਵਾਂ ਛਿੱਕੇ ਟੰਗ ਰਿਹਾ। ਸੋ ਇਹਦੇ ਕਰਕੇ ਕੌਮ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਮਗਰ ਸਿੰਘ ਸਾਹਿਬ ਨੂੰ ਵੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਹ ਜਿਹੜਾ ਹੁਣ ਪਰਸੋਂ ਜਿਹੜਾ ਐਕਸ਼ਨ ਲਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ, ਉਹਦੇ ਉੱਤੇ ਵੀ ਉਹਨਾਂ ਦੀ ਸਟੈਂਡ ਕਲੀਅਰ ਹੋਣਾ ਚਾਹੀਦਾ, ਕਿਉਂਕਿ ਬਹੁਤ ਅੱਛੀ ਇੱਕ ਯੂਨਿਟੀ ਦਿਖਾਈ ਸੀ ਤੇ ਕੌਮ ਦੀ ਬੜੀ ਉਮੀਦਾਂ ਜਾਗੀਆਂ ਸੀ ਕਿ ਅੱਜ ਵਾਪਸ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਦੇਖਣਾ ਚਾਹ ਰਹੇ ਹਾਂ। ਮਗਰ ਅੱਜ ਜੋ ਹਾਲਾਤ ਬਣੇ ਨੇ, ਇਹਨਾਂ ਨੇ ਅਗਰ ਉਸ ਚੀਜ਼ ਦੇ ਉੱਤੇ ਕਾਮਯਾਬ ਹੋ ਗਏ, ਇਹਨਾਂ ਨੂੰ ਖੇਰੂ ਖੇਰੂ ਕਰਨ ਦੇ ਵਿੱਚ, ਇਹਨਾਂ ਨੂੰ ਆਪਸ ਵਿੱਚ ਅੱਡ ਕਰਨ ਲਈ, ਤੇ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਏਗਾ।
ਸਾਬਕਾ ਦਿੱਲੀ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਸਵਾਗਤ ਕੀਤਾ ਕਿ ਬਹੁਤ ਵਧੀਆ ਫੈਸਲਾ ਐਸਜੀਪੀਸੀ ਦਾ, ਜਿਹੜਾ ਹਰਪ੍ਰੀਤ ਸਿੰਘ ਨੂੰ ਪਿੱਛੇ ਕੀਤਾ।
ਦੇਖੋ, ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸਵਾਲ ਤੁਹਾਡਾ ਪੁੱਛਣਾ ਹੀ ਗਲਤ ਹੈ, ਕਿਉਂਕਿ ਉਹਨਾਂ ਦਾ ਆਪਣਾ ਹੀ ਲਾਈਫ 'ਚ ਕੋਈ ਸਟੈਂਡ ਨਹੀਂ ਹੈ। ਸਰਦਾਰ ਪਰਮਜੀਤ ਸਿੰਘ ਸਰਨਾ 25 ਸਾਲ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ ਰਹੇ ਔਰ ਜਿਸ ਮੁੱਦਿਆਂ ਦੇ ਉੱਤੇ ਗਾਲਾਂ ਕੱਢਦੇ ਰਹੇ, ਉਹਨਾਂ 'ਚੋਂ ਇੱਕ ਮੁੱਦਾ ਸਾਬਿਤ ਨਹੀਂ ਹੋ ਸਕਿਆ। ਡੇਰੇ ਦੀ ਮਾਫੀ ਦੇ ਉੱਤੇ ਉਹ ਲੜਾਈ ਲੜਦੇ ਰਹੇ, ਉਹ ਬਰਗਾੜੀ ਦੇ ਕਾਂਡ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੇ ਉੱਤੇ। ਅਕਾਲ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਅਗਰ ਮੱਥਾ ਕਿਸੇ ਨੇ ਲਾਇਆ, ਕਿਸੇ ਨੇ ਟਕਰਾਵ ਕੀਤਾ ਹੈ, ਮੇਰੀ ਹੋਸ਼ ਦੇ ਵਿੱਚ ਜਦ ਤੋਂ ਮੈਂ ਹੋਸ਼ ਸੰਭਾਲੀ ਹੈ, ਤੇ ਸਰਦਾਰ ਪਰਮਜੀਤ ਸਿੰਘ ਸਰਨਾ ਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਲਿਆ। ਅਕਾਲ ਤਖਤ ਦਿੱਲੀ ਜਾ ਕੇ ਦੇਖੋ ਤੁਸੀਂ, ਜਿਸ ਵਕਤ ਇਹ ਦਿੱਲੀ ਕਮੇਟੀ ਦੇ ਵਿੱਚ ਕਾਬਜ਼ ਸੀ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਣ ਦੇ ਵਿੱਚ ਮਾਹਿਰ ਸੀ। ਜਦ ਦਿੱਲੀਓਂ ਜੱਥੇ ਚੱਲਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਕਿ ਅੱਜ ਸੰਗਰਾਂਦ ਹੈ, ਤੇ ਇੱਥੇ ਆ ਕੇ ਦੇਖਦੇ ਸੀ ਕਿ ਸੰਗਰਾਂਦ ਨਹੀਂ ਮਨਾਈ ਜਾ ਰਹੀ। ਔਰ ਜਦ ਦਿੱਲੀ ਦਰਬਾਰ ਸਾਹਿਬ ਸੰਗਰਾਂਦ ਮਨਾਈ ਜਾਂਦੀ ਸੀ ਤੇ ਦਿੱਲੀ ਪਤਾ ਹੀ ਨਹੀਂ ਹੁੰਦਾ ਸੀ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ। ਸੋ ਇਹ ਗੁਰਪੁਰਬਾਂ ਦੇ ਉੱਤੇ ਵੀ ਕਰਦੇ ਰਹੇ ਹੈ। ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਧਾਂਤਕ ਤੌਰ ਤੇ ਅਗਰ ਕਿਸੇ ਨੇ ਪਿੱਠ ਦਿਖਾਈ ਹੈ ਤੇ ਉਹ ਸਰਦਾਰ ਪਰਮਜੀਤ ਸਿੰਘ ਸਰਨਾ ਹੈ। ਔਰ ਅੱਜ ਉਹਦਾ ਹੀ ਕਾਰਨ ਹੈ ਕਿ ਅੱਜ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਘੋਸ਼ਿਤ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ।
ਪਰ ਜਦੋਂ ਅੰਮ੍ਰਿਤਸਰ ਉਹ ਆਉਂਦੇ ਪ੍ਰੈਸ ਤੋਂ ਬਕਾਇਦਾ ਤੁਹਾਡੇ ਪ੍ਰਬੰਧਾਂ ਤੇ ਵੀ ਸਵਾਲ ਚੁੱਕਦੇ ਨੇ, ਕਹਿੰਦੇ ਜੀ ਇਹ ਖੋਖਲਾ ਕਰਤਾ ਦਿੱਲੀ ਕਮੇਟੀ ਨੇ ਪ੍ਰਬੰਧਾਂ ਨੂੰ।
ਦੇਖੋ, ਪਰਮਜੀਤ ਸਿੰਘ ਸਰਨਾ ਬਾਰੇ ਮੈਂ ਹੁਣੇ ਗੱਲ ਕੀਤੀ ਹੈ, ਖੋਖਲਾ ਕਹਿਣਾ ਔਰ ਖੋਖਲਾ ਸਾਬਿਤ ਕਰਨਾ, ਇਹਦੇ 'ਚ ਬੜਾ ਫਰਕ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਪਿਛਲੇ 7-8 ਸਾਲਾਂ 'ਚ ਉੱਠਿਆ, ਅੱਜ ਦੁਨੀਆ ਭਰ ਦੇ ਵਿੱਚ ਐਸਜੀਪੀਸੀ ਤੋਂ ਵੀ ਵੱਧ ਅਗਰ ਕੋਈ ਲੋਕ ਸਾਡੇ ਉਮੀਦ ਰੱਖਦੇ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਭਾਵੇਂ ਉਹ ਲੋਕਾਂ ਦੇ ਇਲਾਜ ਦੀ ਗੱਲ ਹੋਵੇ, ਭਾਵੇਂ ਉਹ ਲੋਕਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੀ ਗੱਲ ਹੋਵੇ, ਭਾਵੇਂ ਸਾਡੇ ਵੱਡੇ ਇੰਸਟੀਚਿਊਟਸ ਨੇ ਜਿਹੜੇ ਉਹਨਾਂ ਦੇ ਵਿੱਚ ਪੜ੍ਹਾਈਆਂ ਦੀ ਗੱਲ ਹੋਵੇ ਜਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਹੋਵੇ। ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਯੂਨਿਟ ਹੈ, ਭੋਮਾ ਸਾਹਿਬ ਬੈਠੇ ਆ, ਚੇਅਰਮੈਨ ਨੇ ਸਾਡੇ ਧਰਮ ਪ੍ਰਚਾਰ ਦੇ, ਜਿੰਨਾ ਕੁ ਪ੍ਰਚਾਰ ਪ੍ਰਸਾਰ ਸਾਡੀ ਕਮੇਟੀ ਇੱਥੇ ਕਰ ਰਹੀ ਹੈ, ਦਿੱਲੀ ਕਮੇਟੀ, ਦਿੱਲੀ ਤੋਂ ਆ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਪੱਟੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਸਾਡੇ ਹੋਏ ਨੇ, ਤਕਰੀਬਨ 12-1300 ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਘਰ ਵਾਪਸ ਲਿਆਇਆ ਗਿਆ। ਔਰ ਇਹ ਕੰਮ ਜਿਹੜੇ ਐਸਜੀਪੀਸੀ ਦੇ ਸੀ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਤੱਕ ਆ ਕੇ ਵੀ ਕਰ ਰਹੀ ਹੈ। ਸਾਨੂੰ ਧਰਮ ਤੇ ਪ੍ਰਚਾਰ ਪ੍ਰਸਾਰ ਦੇ ਲਈ ਦੇਸ਼ ਦੇ ਕਿਸੇ ਵੀ ਕੋਨੇ 'ਚ ਬੁਲਾਇਆ ਜਾਂਦਾ ਹੈ ਤੇ ਸਭ ਤੋਂ ਪਹਿਲੇ ਸਾਡੀ ਕਮੇਟੀ ਅੱਗੇ ਜਾਂਦੀ ਹੈ। ਕਿਸੇ ਸਿੱਖ ਦੇ ਉੱਤੇ ਕੋਈ ਆਪਦਾ ਆਉਂਦੀ ਹੈ, ਕੋਈ ਸਿੱਖ ਨੂੰ ਵਿਪਦਾ ਪੈਂਦੀ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਨੂੰ ਫੋਨ ਨਹੀਂ ਕਰਦਾ। ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੇ, ਪ੍ਰਬੰਧਕਾਂ ਦੇ ਔਰ ਦਫ਼ਤਰਾਂ ਦੇ ਨੰਬਰ ਨੇ, ਹਰ ਸਿੱਖ ਦੇ ਮੋਬਾਈਲ ਦੇ ਵਿੱਚ ਹੈਗੇ ਨੇ ਔਰ ਉਹ ਲਾਉਂਦੇ ਨੇ, ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਕਰਨ ਵਾਸਤੇ ਯਤਨ ਕੀਤਾ ਜਾਂਦਾ ਹੈ। ਹੋਣ ਨਾ ਹੋਣ, ਇਹ ਹਰ ਗੱਲਾਂ ਵੱਖਰੀਆਂ ਹੁੰਦੀਆਂ ਨੇ, ਮਗਰ ਤੁਹਾਡਾ ਯਤਨ, ਤੁਹਾਡਾ ਜਿਹੜੇ ਐਫਰਟਸ ਨੇ ਉਹ 100% ਪੈਣੇ ਚਾਹੀਦੇ ਨੇ। ਔਰ ਇਸੇ ਕਰਕੇ ਅਸੀਂ ਹਮੇਸ਼ਾ ਸਰਕਾਰਾਂ ਦੇ ਨਾਲ ਸਾਂਝ ਰੱਖੀ ਹੈ, ਭਾਵੇਂ ਦਿੱਲੀ 'ਚ ਸੂਬੇ ਦੀ ਸਰਕਾਰ ਸੀ, ਅੱਜ ਚਲੋ ਹੁਣ ਦੋਨੋਂ ਇੱਕ ਹੋ ਗਈ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ, ਤਾਂ ਕਿ ਅਸੀਂ ਆਪਣੇ ਸਿੱਖ ਭਰਾਵਾਂ ਦੇ, ਭੈਣਾਂ ਦੇ ਕੰਮ ਕਰਾ ਸਕੀਏ।